Waheguru ji ਕਾ Khalsa, Waheguru ji ਕੀ ਫਤਿਹ। ਸਮੁੱਚੇ ਵਿਸ਼ਵ ਭਰ ਦੇ ਵਿੱਚ ਗੁਰੂ ਅੰਗਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਇਤਿਹਾਸ ਦੀ ਵਿਚਾਰ ਕਰਾਂਗੇ ਕਿ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਜੀ ਤੱਕ ਦਾ ਸਫ਼ਰ ਕਿਵੇਂ ਦਾ ਸੀ। ਭਾਈ ਲਹਿਣਾ ਜੀ ਜਿਹੜੇ ਸਨ, ਉਹਨਾਂ ਦਾ ਪਾਵਨ ਪ੍ਰਕਾਸ਼ ਪੰਦਰਾਂ ਸੌ ਚਾਰ ਈਸਵੀ ਨੂੰ ਮੱਤੇ ਕੀ ਸਰਾਂ ਦੀ ਧਰਤੀ ਦੇ ਉੱਪਰ ਪਿਤਾ ਬਾਬਾ ਫੇਰੂਮਲ ਜੀ, ਮਾਤਾ ਦਇਆ ਕੌਰ ਦੇ ਗ੍ਰਹਿ ਵਿਖੇ ਹੋਇਆ। ਮਾਤਾ ਪਿਤਾ ਨੇ ਬੜੇ ਪਿਆਰ ਦੇ ਨਾਲ ਭਾਈ ਲਹਿਣਾ ਜੀ ਨੂੰ ਪਾਲਿਆ, ਵੱਡਾ ਕੀਤਾ ਔਰ ਨਾਮ ਵੀ ਐਸਾ ਰੱਖਿਆ ਲਹਿਣਾ, ਭਾਵ ਇਹਨੇ ਲੈਣਾ ਹੀ ਲੈਣਾ ਹੈ, ਕਿਸੇ ਦਾ ਕੋਈ ਦੇਣਾ ਨਾ ਹੋਵੇ। ਜਿਹੜੇ ਬਾਬਾ ਫੇਰੂਮਲ ਜੀ ਸਨ, ਉਹ ਪਿੰਡ ਦੇ ਚੌਧਰੀ ਦੇ ਕੋਲ ਮੁੰਸ਼ੀ ਦੀ ਡਿਊਟੀ ਕਰਦੇ ਸੀ, ਬੜੀ ਇਮਾਨਦਾਰੀ ਦੇ ਨਾਲ ਨੌਕਰੀ ਕਰਦੇ। ਇੱਕ ਦਿਨ ਉਸ ਸਾਰੇ ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ ਤੇ ਪਿੰਡ ਦੇ ਚੌਧਰੀ ਨੇ ਬਾਬਾ ਫੇਰੂਮਲ ਜੀ ਨੂੰ ਕੈਦ ਕਰ ਲਿਆ। ਕੈਦ ਕਰਕੇ ਜਿਹੜਾ ਸੀ ਉਹ ਅੰਦਰ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ। ਉਸ ਵੇਲੇ ਭਾਈ ਲਹਿਣਾ ਜੀ ਜਿਹੜੇ ਸਨ, ਉਹ ਮੱਤੇ ਕੀ ਸਰਾਂ ਤੋਂ ਚੱਲਦੇ ਆ, ਖਡੂਰ ਦੀ ਧਰਤੀ ਤੇ ਆਉਂਦੇ ਆ। ਉਹਦਾ ਕਾਰਨ ਇਹ ਸੀ ਕਿ ਇਸ ਚੌਧਰੀ ਤਖਤਮਲ ਦੀ ਜੋ ਇੱਕ ਪੁੱਤਰੀ ਸੀ ਵੈਰਾਈ, ਬਹੁਤ ਧਰਮੀ ਖਿਆਲਾਂ ਦੀ ਸੀ, ਉਹ ਖਡੂਰ ਦੀ ਧਰਤੀ ਤੇ ਵਿਆਹੀ ਹੋਈ ਸੀ ਔਰ ਉਹ ਜਿਹੜੀ ਮਾਤਾ ਵੈਰਾਈ ਸੀ ਬਾਬੇ ਫੇਰੂਮਲ ਦੀ ਧਰਮ ਦੀ ਭੈਣ ਬਣੀ ਹੋਈ ਸੀ ਤੇ ਧਰਮ ਦੀ ਭੈਣ ਬਣੀ ਹੋਣ ਕਰਕੇ ਜਿਹੜਾ ਭਾਈ ਲਹਿਣਾ ਹੈ ਉਹਦੀ ਰਿਸ਼ਤੇ ਦੇ ਵਿੱਚ ਭੂਆ ਲੱਗਦੀ ਸੀ। ਭਾਈ ਲਹਿਣੇ ਨੇ ਆਣ ਕੇ ਉਸ ਵੇਲੇ ਦੇ ਨਾਲ ਆਪਣੀ ਭੂਆ ਮਾਤਾ ਵੈਰਾਈ ਨੂੰ ਕਿਹਾ ਕਿ ਪਿਤਾ ਜੀ ਨੂੰ ਛਡਾਉਣਾ ਕਰੋ, ਤੇ ਉਸ ਵੇਲੇ ਫਿਰ ਆਪ ਨਾਲ ਚੱਲੀ ਮਾਤਾ ਵੈਰਾਈ, ਜਾ ਕੇ ਬਾਬੇ ਫੇਰੂਮਲ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਰਵਾਇਆ। ਫਿਰ ਦੁਬਾਰਾ ਤੋਂ ਹਿਸਾਬ ਕੀਤਾ ਤੇ ਸਾਰਾ ਹਿਸਾਬ ਜਿਹੜਾ ਉਹ ਠੀਕ ਹੋ ਗਿਆ। ਪਰ ਹੁਣ ਬਾਬਾ ਫੇਰੂਮਲ ਜੀ ਦੇ ਮਨ ਵਿੱਚ ਇੱਕ ਗੱਲ ਆ ਗਈ ਕਿ ਇੰਨੀ ਇਮਾਨਦਾਰੀ ਨਾਲ ਸੇਵਾ ਕਰਨ ਦੇ ਬਾਵਜੂਦ ਵੀ ਮੈਨੂੰ ਜਿਹੜਾ ਹੈ ਉਹ ਜੇਲ੍ਹ ਦੇ ਵਿੱਚ ਬੰਦ ਕੀਤਾ। ਉਹਨਾਂ ਨੇ ਉਹ ਨੌਕਰੀ ਛੱਡ ਦਿੱਤੀ। ਬਾਬਰ ਦੇ ਹਮਲਿਆਂ ਦੇ ਕਰਕੇ ਪਿੰਡ ਮੱਤੇ ਕੀ ਸਰਾਂ ਉਜੜ ਗਿਆ। ਉਸ ਵੇਲੇ ਦੇ ਨਾਲ ਬਾਬਾ ਫੇਰੂਮਲ ਜੀ ਹਰੀਕੇ ਪੱਤਨ ਦੇ ਕੋਲ ਪਿੰਡ ਸੰਘਰ ਦੇ ਵਿੱਚ ਆ ਗਏ। ਇੱਥੇ ਆਣ ਕੇ ਪਰਚੂਨ ਦੀ ਦੁਕਾਨ ਜਿਹੜੀ ਸੀ ਪਾਲੀ, ਪਰ ਉਹ ਚੱਲ ਨਾ ਸਕੇ। ਫਿਰ ਵੇ ਮਾਤਾ ਵੈਰਾਈ ਨੇ ਕਿਹਾ ਕਿ ਤੁਸੀਂ ਮੇਰੇ ਕੋਲ ਮੇਰੇ ਪਿੰਡ ਵਿੱਚ ਆ ਜਾਓ। ਮਾਤਾ ਵੈਰਾਈ ਦੇ ਕਹਿਣ ਦੇ ਉੱਪਰ ਬਾਬਾ ਫੇਰੂਮਲ ਜੀ ਉਹਨਾਂ ਦੇ ਪੁੱਤਰ ਲਹਿਣਾ ਜੀ ਪਰਿਵਾਰ ਸਮੇਤ ਜਾ ਕੇ ਤੇ ਖਡੂਰ ਦੀ ਧਰਤੀ ਤੇ ਰਹਿਣਾ ਸ਼ੁਰੂ ਕਰ ਦਿੰਦੇ ਆ। ਇੱਥੇ ਪਰਚੂਨ ਦੀ ਦੁਕਾਨ ਪਾਈ, ਬਹੁਤ ਜ਼ਿਆਦਾ ਚੱਲ ਜਾਂਦੀ ਹੈ। ਬਾਬਾ ਫੇਰੂਮਲ ਜੀ ਉਸ ਵੇਲੇ ਦੇਵੀ ਦੇ ਬਹੁਤ ਵੱਡੇ ਭਗਤ ਸਨ।
ਸਵੇਰੇ ਸ਼ਾਮ ਘਰ ਦੇ ਵਿੱਚ ਦੇਵੀ ਦੀਆਂ ਭੇਟਾਂ ਗਾਈਆਂ ਜਾਂਦੀਆਂ, ਹਰ ਸਾਲ ਦੇਵੀ ਦੇ ਦਰਸ਼ਨਾਂ ਵਾਸਤੇ ਜਥਾ ਲੈ ਕੇ ਜਾਂਦੇ। ਤਾਂ ਇਹ ਕਾਰ ਵਿਹਾਰ ਬਾਬਾ ਫੇਰੂਮਲ ਕਰਦੇ ਰਹੇ। ਜਦੋਂ ਭਾਈ ਲਹਿਣਾ ਜੀ ਦੀ ਉਮਰ ਹੁੰਦੀ ਹੈ ਬਾਈ ਸਾਲ ਦੀ, ਤੇ ਬਾਈ ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਦੇ ਸਤਿਕਾਰਯੋਗ ਪਿਤਾ ਬਾਬਾ ਫੇਰੂਮਲ ਜੀ ਜਿਹੜੇ ਸਨ ਉਹ ਅਕਾਲ ਚਲਾਣਾ ਕਰ ਜਾਂਦੇ ਆ। ਹੁਣ ਘਰ ਦੀ ਸਾਰੀ ਜ਼ਿੰਮੇਵਾਰੀ ਭਾਈ ਲਹਿਣਾ ਜੀ ਦੇ ਉੱਪਰ ਆ ਗਈ ਤੇ ਇਹਦੇ ਨਾਲ ਨਾਲ ਉਸ ਵੇਲੇ ਦੇ ਨਾਲ ਦੇਵੀ ਦੀਆਂ ਭੇਟਾਂ ਗਾਉਣੀਆਂ ਤੇ ਜਥਾ ਲੈ ਕੇ ਜਾਣਾ, ਇਹ ਵੀ ਕੰਮ ਭਾਈ ਲਹਿਣਾ ਜੀ ਜਿਹੜੇ ਸਨ ਉਹ ਨਿਭਾਉਣ ਲੱਗ ਗਏ। ਹਰ ਸਾਲ ਜਾਂਦੇ ਆ, ਪਰ ਮਨ ਵਿੱਚ ਜਿਹੜਾ ਟਿਕਾਅ ਆਉਣਾ ਚਾਹੀਦਾ, ਮਨ ਵਿੱਚ ਜਿਹੜੀ ਸ਼ਾਂਤੀ ਆਉਣੀ ਚਾਹੀਦੀ, ਉਹ ਸ਼ਾਂਤੀ ਨਹੀਂ ਆ ਸਕੀ। ਤੇ ਫਿਰ ਹੋਇਆ ਕਿ ਇੱਕ ਦਿਨ ਆਪਣੇ ਘਰ ਤੋਂ ਨਿਕਲਦੇ ਆ, ਰਸਤੇ ਦੇ ਵਿੱਚ ਇੱਕ ਗੁਰੂ ਕਾ ਸਿੱਖ ਭਾਈ ਜੋਧ ਪਾਵਨ ਗੁਰਬਾਣੀ ਪੜ੍ਹਦਾ ਜਾ ਰਿਹਾ ਹੈ ਤੇ ਉਸ ਵੇਲੇ ਬਚਨ ਪੜ੍ਹੇ ਜਾ ਰਹੇ ਸੀ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ, ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਜਈ ਦੇ ਲੰਮੀ ਨਦਰ ਨਿਹਾਲੀਐ। ਤੇ ਕਿਹਾ ਜਾ ਰਿਹਾ ਸੀ ਕਿ ਉਹ ਸਾਹਿਬ ਨੂੰ ਯਾਦ ਕਰਨਾ ਚਾਹੀਦਾ ਹੈ ਜਿਹੜੇ ਸਾਹਿਬ ਨੂੰ ਯਾਦ ਕਰਨ ਦੇ ਨਾਲ ਸੁੱਖ ਮਿਲਦੇ ਆ। ਜਦੋਂ ਇਹ ਗੱਲ ਲਹਿਣਾ ਜੀ ਨੇ ਸੁਣੀ, ਮਨ ਵਿੱਚ ਬੜਾ ਟਿਕਾਅ ਆਇਆ, ਸ਼ਾਂਤੀ ਆਈ, ਦੌੜ ਕੇ ਗਏ, ਜਾ ਕੇ ਭਾਈ ਜੋਧ ਨੂੰ ਪੁੱਛਿਆ, ਜੋਧ ਇਹ ਤੂੰ ਕੀ ਗਾ ਰਿਹਾ ਹੈ? ਤੇ ਭਾਈ ਜੋਧ ਕਹਿਣ ਲੱਗਿਆ, ਇਹ ਗੁਰੂ ਨਾਨਕ ਸਾਹਿਬ ਦੀ ਪਾਵਨ ਪਵਿੱਤਰ ਗੁਰਬਾਣੀ ਗਾ ਰਿਹਾ ਹਾਂ। ਤੇ ਫਿਰ ਪੁੱਛਿਆ ਕਿ ਉਹ ਗੁਰੂ ਨਾਨਕ ਸਾਹਿਬ ਕਿੱਥੇ ਰਹਿੰਦੇ ਆ? ਇਹ ਕਹਿੰਦੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਰਹਿੰਦੇ ਆ। ਇੱਕ ਹੋਰ ਘਟਨਾ ਵਾਪਰੀ ਸੀ, ਭਾਈ ਸੀਹੇ ਦਾ ਸਿਦਕ ਵੇਖਿਆ ਭਾਈ ਲਹਿਣੇ ਨੇ ਤੇ ਪੁੱਛਿਆ ਵੀ ਇਹ ਸਿਦਕ ਕਿੱਥੋਂ ਆਇਆ? ਕਹਿਣ ਲੱਗੇ ਗੁਰੂ ਨਾਨਕ ਸਾਹਿਬ ਜੀ ਦੇ ਕੋਲੋਂ। ਫਿਰ ਉਸ ਵੇਲੇ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਸ਼ਰਨ ਵਿੱਚ ਜਾਂਦੇ ਐ। ਜਦੋਂ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਗਏ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਨੂੰ ਗੁਰਮਤਿ ਦ੍ਰਿੜ ਕਰਵਾਈ ਤੇ ਸਦਾ ਵਾਸਤੇ ਗੁਰੂ ਨਾਨਕ ਸਾਹਿਬ ਦੇ ਹੋ ਕੇ ਰਹਿ ਗਏ। ਫਿਰ ਉਸ ਵੇਲੇ ਦੇ ਨਾਲ ਸੱਤ ਸਾਲ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਨੂੰ ਘਾਲਿਆ। ਤੇ ਇਤਿਹਾਸ ਇੱਕ ਗੱਲ ਕਹਿੰਦਾ ਹੈ, ਬਹੁਤ ਸਾਰੀਆਂ ਪ੍ਰੀਖਿਆਵਾਂ ਜਿਹੜੀਆਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਮੇਂ-ਸਮੇਂ ਦੇ ਉੱਪਰ ਲਈਆਂ, ਜਿਵੇਂ ਧਰਮਸ਼ਾਲਾ ਦੇ ਵਿੱਚ ਚੂਹੀ ਮਰ ਗਈ। ਹੁਣ ਇਹ ਕੰਮ ਸ਼ੂਦਰਾਂ ਦਾ ਕਿਹਾ ਜਾਂਦਾ ਸੀ, ਭਾਵ ਨੀਵੀਂ ਜਾਤ ਵਾਲਿਆਂ ਦਾ, ਤੇ ਭਾਈ ਲਹਿਣਾ ਜਿਹੜਾ ਉਹ ਉੱਚੀ ਕੁੱਲ ਵਾਲਾ ਹੈ, ਉਹ ਤ੍ਰਿਣਾ ਜਾਤ ਦੇ ਨਾਲ ਸੰਬੰਧ ਰੱਖਦਾ ਹੈ। ਪਰ ਇਹਦੇ ਬਾਵਜੂਦ ਵੀ ਲਹਿਣਾ ਜਿਹੜਾ ਉਹ ਮਰੀ ਹੋਈ ਚੂਹੀ ਨੂੰ ਸੁੱਟਣ ਵਾਸਤੇ ਤੁਰ ਪਿਆ। ਇੱਕ ਦਿਨ ਖੇਤਾਂ ਦੇ ਵਿੱਚੋਂ ਜਿਹੜਾ ਸੀ ਚਿੱਕੜ ਦੇ ਨਾਲ ਭਰਿਆ ਹੋਇਆ ਨਦੀਨ ਚੁਕਾ ਦਿੱਤਾ ਤੇ ਉਹਨਾਂ ਦੇ ਸੋਹਣੇ ਬਸਤਰ ਜਿਹੜੇ ਸਨ ਖਰਾਬ ਹੋ ਗਏ। ਅੱਧੀ ਰਾਤ ਨੂੰ ਕਹਿਣਾ ਵੀ ਰਾਵੀ ਤੋਂ ਜਾ ਕੇ ਤੁਸੀਂ ਕੱਪੜੇ ਧੋ ਕੇ ਲਿਆਓ। ਭਾਈ ਲਹਿਣਾ ਜੀ ਨੇ ਸੱਤ ਕਰਕੇ ਮੰਨਿਆ। ਫਿਰ ਇਸੇ ਤਰ੍ਹਾਂ ਦੇ ਨਾਲ ਚਿੱਕੜ ਦੇ ਵਿੱਚ ਬਾਟਾ ਡਿੱਗ ਗਿਆ, ਕਿਹਾ ਵੀ ਕੱਢੋ, ਕਿਸੇ ਨੇ ਨਹੀਂ ਕੱਢਿਆ, ਭਾਈ ਲਹਿਣਾ ਜੀ ਨੇ ਕੱਢ ਦਿੱਤਾ।
ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ ਵੀ ਆਹ ਦੇਖੋ ਹਾਂ ਭਲਾ ਰਾਤ ਕਿੰਨੀ ਬਤੀਤ ਹੋ ਗਈ ਹੈ, ਦਿਨ ਕਿੰਨਾ ਬਾਕੀ ਹੈ। ਬਾਕੀ ਦੇ ਸਾਰੇ ਸਿੱਖਾਂ ਨੇ ਕਿਹਾ, ਮਹਾਰਾਜ ਇੰਨਾ ਕੁ ਦਿਨ ਬਾਕੀ ਹੈ, ਇੰਨੇ ਪਹਿਰ ਰਾਤ ਬਤੀਤ ਹੋ ਗਈ। ਲੇਕਿਨ ਭਾਈ ਲਹਿਣਾ ਜੀ ਕਹਿਣ ਲੱਗੇ, ਮਹਾਰਾਜ ਜਿੰਨੀ ਤੁਹਾਡੇ ਹੁਕਮ ਵਿੱਚ ਹੋਈ ਉਹ ਹੋ ਗਈ ਹੈ, ਜਿਹੜੀ ਬਾਕੀ ਹੈ ਉਹ ਵੀ ਤੁਹਾਡੇ ਹੁਕਮ ਵਿੱਚ ਹੈ। ਤੁਸੀਂ ਚਾਹੋ ਤੇ ਹੁਣੇ ਰਾਤ ਬਤੀਤ ਹੋ ਜਾਵੇ, ਤੁਸੀਂ ਚਾਹੋ ਤੇ ਇਹ ਰਾਤ ਇਦਾਂ ਹੀ ਰਹਿ ਜਾਵੇ, ਇਹ ਬਤੀਤ ਹੀ ਨਾ ਹੋਵੇ, ਤੁਹਾਡੇ ਹੁਕਮ ਵਿੱਚ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦੇ ਉੱਪਰ ਬੜੇ ਪ੍ਰਸੰਨ ਹੋਏ। ਮੀਂਹ ਪੈ ਰਿਹਾ ਸੀ, ਧਰਮਸ਼ਾਲ ਦੀ ਕੰਧ ਢੱਠ ਗਈ। ਗੁਰੂ ਨਾਨਕ ਸਾਹਿਬ ਕਹਿੰਦੇ ਬਣਾਓ, ਕੋਈ ਨਹੀਂ ਆਇਆ। ਭਾਈ ਲਹਿਣਾ ਜੀ ਬਣਾਉਣ ਲੱਗ ਗਏ। ਜਿੰਨੀ ਕੁ ਬਣਾਉਂਦੇ ਐ ਉਨੀ ਕੁ ਖੁਰਦੀ ਜਾਂਦੀ ਹੈ। ਸਿੱਖਾਂ ਨੇ ਕਿਹਾ ਮੀਂਹ ਦੇ ਵਿੱਚ ਕਦੇ ਕੰਧਾਂ ਨਹੀਂ ਬਣਦੀਆਂ ਹੁੰਦੀਆਂ। ਤੇ ਉਸ ਵੇਲੇ ਦੇ ਨਾਲ ਫਿਰ ਭਾਈ ਲਹਿਣਾ ਜੀ ਕਹਿਣ ਲੱਗੇ, ਕਹਿੰਦੇ ਕੰਧ ਬਣਦੀ ਹੈ ਬਣੇ, ਨਹੀਂ ਬਣਦੀ ਨਾ ਬਣੇ, ਮੇਰਾ ਕੰਮ ਹੁਕਮ ਮੰਨਣਾ ਹੈ। ਇਹਦਾ ਬਹੁਤ ਸਾਰੀਆਂ ਪ੍ਰੀਖਿਆਵਾਂ ਲਈਆਂ। ਮੁਰਦਾ ਖਾਨ ਦੀ ਗੱਲ ਚੱਲੀ। ਉਸ ਵੇਲੇ ਦੇ ਨਾਲ ਕੁੱਤੇ ਲੈ ਕੇ ਜੰਗਲ ਦੇ ਬੀਆਬਾਨ ਵਿੱਚ ਤੁਰ ਪਏ। ਜਦੋਂ ਡਾਂਗਾਂ ਮਾਰੀਆਂ ਤੇ ਸਾਰੇ ਦੌੜ ਗਏ, ਲੇਕਿਨ ਫਿਰ ਵੀ ਲਹਿਣਾ ਮਗਰ ਆ ਰਿਹਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਛਾਤੀ ਨਾਲ ਲਾ ਕੇ ਲਹਿਣੇ ਤੋਂ ਅੰਗਦ ਬਣਾਇਆ ਤੇ ਬਣਾ ਕੇ ਤੇ ਉਸ ਵੇਲੇ ਦੇ ਨਾਲ ਆਪਣੀ ਜੋਤ ਅੰਦਰ ਟਿਕਾਈ ਤੇ ਕਿਹਾ, ਪੁਰਖਾ ਤੁਸੀਂ ਹੁਣ ਖਡੂਰ ਦੀ ਧਰਤੀ ਤੇ ਚਲੇ ਜਾਓ। ਫਿਰ ਆਪਾਂ ਪਾਵਨ ਬਚਨ ਪੜ੍ਹਦੇ ਹਾਂ, ਫੇਰ ਵਸਾਇਆ ਫੇਰੂ ਆਣ ਸਤਿਗੁਰ ਖਡੂਰ, ਕਿ ਭਾਈ ਫੇਰੂ ਦੇ ਪੁੱਤਰ ਯਾਨੀ ਕਿ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਫੇਰ ਖਡੂਰ ਸਾਹਿਬ ਦੀ ਧਰਤੀ ਦੇ ਉੱਪਰ ਆਣ ਕੇ ਨਿਵਾਸ ਕੀਤਾ। ਇੱਥੇ ਹੀ ਨਹੀਂ ਰੁਕੇ, ਫਿਰ ਉਹਨਾਂ ਨੇ ਬਹੁਤ ਸਾਰੇ Sikhi ਦੇ ਕਾਰਜ ਕੀਤੇ, ਜਿਵੇਂ ਗੁਰਮੁਖੀ ਲਿਪੀ ਦਾ ਵਿਕਾਸ ਕਰਵਾਇਆ। ਜਦੋਂ ਸਮੇਂ ਦਾ ਬਾਦਸ਼ਾਹ ਹਮਾਯੂੰ ਜਿਹੜਾ ਸੀ ਉਹ ਆਇਆ ਤੇ ਆਣ ਕੇ ਤਲਵਾਰ ਕੱਢ ਲਈ, ਤੇ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਇੰਨਾ ਹੀ ਕਿਹਾ ਸੀ, ਜਿਹੜੀ ਤਲਵਾਰ ਜੰਗ ਦੇ ਮੈਦਾਨ ਵਿੱਚ ਨਹੀਂ ਚੱਲ ਸਕੀ ਉਹ ਤਲਵਾਰ ਫਕੀਰਾਂ ਤੇ ਚਲਾਉਂਦਾ ਹੈ। ਚਰਨਾਂ ਤੇ ਡਿੱਗ ਪਿਆ, ਕਹਿਣ ਲੱਗਿਆ ਮਹਾਰਾਜ ਮੈਂ ਭੁੱਲ ਗਿਆ ਸੀ। ਤੇ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਕੋਲੋਂ ਫਿਰ ਉਹਨੇ ਅਸੀਸ ਪ੍ਰਾਪਤ ਕੀਤੀ। ਇਸੇ ਤਰ੍ਹਾਂ ਦੇ ਨਾਲ ਹੀ ਮੱਲ ਅਖਾੜੇ ਲਵਾਏ ਗਏ ਕਿ ਸਰੀਰਕ ਤੌਰ ਦੇ ਉੱਪਰ ਸਿੱਖ ਜਿਹੜੇ ਹਨ ਇਹ ਵੀ ਤਗੜੇ ਹੋਣੇ ਚਾਹੀਦੇ ਆ, ਤੇ ਮੱਲ ਅਖਾੜੇ ਲਵਾਏ। ਉਹਨਾਂ ਦੇ ਦਰਬਾਰ ਦੇ ਵਿੱਚ ਦੋ ਪ੍ਰਕਾਰ ਦੇ ਲੰਗਰ ਚੱਲਦੇ ਸੀ। ਇੱਕ ਲੰਗਰ ਸੀ ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਸ਼ੌ ਪਤਰਾਲੀ, ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਭਾਵ ਜਿਹਨੇ ਪ੍ਰਸ਼ਾਦਾ ਛਕਿਆ ਹੈ, ਜਿਹਨੇ ਆਣ ਕੇ ਗੁਰੂ ਦਰਬਾਰ ਦੇ ਵਿੱਚ ਹਾਜ਼ਰੀ ਭਰੀ ਹੈ, ਉਹਨੂੰ ਫਿਰ ਉਸ ਵੇਲੇ ਦੇ ਨਾਲ ਘਿਓ ਵਾਲੀ ਖੀਰ ਵੀ ਖਾਣ ਵਾਸਤੇ ਨਾਲ ਪ੍ਰਾਪਤ ਹੁੰਦੀ। ਤੇ ਜਿੱਥੇ ਦੁਨਿਆਵੀ ਲੰਗਰ ਚੱਲਦਾ ਸੀ ਉਹਦੇ ਨਾਲ ਨਾਲ ਫਿਰ ਅਧਿਆਤਮਿਕਤਾ ਦਾ ਲੰਗਰ ਵੀ ਚੱਲਦਾ ਸੀ, ਉਹ ਵੀ ਚੱਲਦਾ ਸੀ। ਲੰਗਰ ਚੱਲੇ ਗੁਰ ਸ਼ਬਦ ਹਰ ਤੋਟ ਨਾ ਆਵੀ ਖਟੀਐ, ਭਾਵ ਗੁਰੂ ਦੇ ਸ਼ਬਦ ਦਾ ਲੰਗਰ ਵੀ ਉਹਨਾਂ ਦੇ ਦਰਬਾਰ ਵਿੱਚ ਚੱਲਦਾ ਸੀ। ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਉਸ ਵੇਲੇ ਦੇ ਨਾਲ ਦੂਰ ਦੁਰਾਡੇ ਜਾ ਕੇ ਵੀ Sikhi ਦਾ ਪ੍ਰਚਾਰ ਕੀਤਾ। ਸਿੱਧਾਂ ਨੇ ਆਣ ਕੇ ਪੁੱਛਿਆ, ਨਾਨਕ ਤੁਹਾਡੇ ਅੱਗੇ ਝੁਕ ਗਿਆ? ਤੇ ਲਹਿਣਾ ਜੀ ਨੇ, ਭਾਵ ਗੁਰੂ ਅੰਗਦ ਸਾਹਿਬ ਨੇ ਜਵਾਬ ਦਿੱਤਾ, ਨਹੀਂ ਝੁਕਿਆ ਨਹੀਂ, ਬੱਚੇ ਨੂੰ ਚਿੱਕੜ ਵਿੱਚੋਂ ਕੱਢਣਾ ਹੋਵੇ ਤੇ ਇੰਨਾ ਕੁ ਝੁਕਣਾ ਪੈਂਦਾ ਹੈ। ਉਹ ਜਿਹੜੇ ਸਿੱਧ ਸਨ ਹੈਰਾਨ ਹੋ ਗਏ। ਇੱਦਾਂ ਸਤਿਗੁਰਾਂ ਨੇ ਬੇਅੰਤ ਰਹਿਮਤਾਂ ਜਿਹੜੀਆਂ ਖਡੂਰ ਸਾਹਿਬ ਦੀ ਧਰਤੀ ਤੇ ਉੱਪਰ ਵਰਤਾਈਆਂ ਤੇ ਆਖਰਕਾਰ ਫਿਰ ਆਪਣੇ ਤੋਂ ਬਾਅਦ ਗੁਰਿਆਈ ਗੁਰੂ ਅਮਰਦਾਸ ਮਹਾਰਾਜ ਨੂੰ ਸੌਂਪ ਦਿੱਤੀ। ਅੱਜ ਗੁਰੂ ਅੰਗਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ। ਆਪਾਂ ਉਹਨਾਂ ਦੇ ਦਰਸਾਏ ਹੋਏ ਰਸਤੇ ਦੇ ਉੱਪਰ ਚੱਲਣ ਦਾ ਯਤਨ ਕਰੀਏ। ਭੁੱਲਾਂ ਦੀ ਖਿਮਾ। Waheguru ji ਕਾ Khalsa, Waheguru ji ਕੀ ਫਤਿਹ।